ਕੋਟਲੀ ਪਿੰਡ ਦੇ ਨਾਲ ਲੱਗਦੇ ਕੋਠਿਆਂ ਦੇ ਕੁਝ ਲੋਕ ਐਸਐਸਪੀ ਸ੍ਰੀ ਮੁਕਤਸਰ ਸਾਹਿਬ ਨੂੰ ਮਿਲ ਕੇ ਆਉਂਦੇ ਨੇ ਕਿ ਪਿੰਡ 'ਚ ਚੋਰੀਆਂ ਹੋ ਰਹੀਆਂ, ਪਿੰਡ ਦੇ ਵਿੱਚ ਗੱਡੀ ਆਉਂਦੀ ਹੈ ਜੋ ਟਰਾਂਸਫਾਰਮਰ ਚੋਰੀ ਕਰਦੇ ਤੇ ਹੋਰ ਕਈ ਗੱਲਾਂ ਨੂੰ ਲੈ ਕੇ ਉਹ ਮਿਲਣ। ਤਾਂ ਉਹਨਾਂ ਦਾ ਇਲਜ਼ਾਮ ਹੈ ਕਿ ਅੰਦਰ ਐਸਐਸਪੀ ਸ੍ਰੀ ਮੁਕਤਸਰ ਸਾਹਿਬ ਨੇ ਉਹਨਾਂ ਦੇ ਨਾਲ ਮਿਸਬਿਹੇਵ ਜਿਹੜਾ ਉਹ ਕੀਤਾ ਤੇ ਇਹ ਉਹਨਾਂ ਨੇ ਮਿਸਬਿਹੇਵ ਬਾਈ ਇੱਕ ਮਿੰਟ ਕਰ ਬਾਅਦ ਬਾਅਦ ਚ ਲਾ ਲਾਂਗੇ, ਬਾਅਦ ਚ ਲਾ ਲਓ ਤੁਸੀਂ, ਬਾਅਦ ਚ ਲੈ ਲਓ ਗੱਲ ਕਰੋ ਗੱਲ। ਐਸਐਸਪੀ ਸ੍ਰੀ ਮੁਕਤਸਰ ਸਾਹਿਬ ਨੇ ਉਹਨਾਂ ਨਾਲ ਮਿਸਬਿਹੇਵ ਕੀਤਾ। ਇਹ ਜੋ ਲੋਕ ਮਿਲ ਕੇ ਆਏ ਨੇ, ਜਿਨ੍ਹਾਂ ਦੇ ਵਿੱਚ ਉਹ ਲੋਕ ਵੀ ਨੇ ਜੋ ਕਿ ਆਮ ਆਦਮੀ ਪਾਰਟੀ ਦੇ ਥੰਮ ਨੇ ਇਸ ਏਰੀਏ ਦੇ। ਪਹਿਲਾਂ ਪ੍ਰਭਜਿੰਦਰ, ਜਿਹੜੇ ਪ੍ਰਭਜਿੰਦਰ ਕਹਿੰਦੇ ਆ ਕਿ ਡਿੰਪੀ ਢਿੱਲੋਂ ਦੇ ਨਾਲ ਉਹ ਹੁੰਦੇ ਸੀ, ਅੱਜ ਵੀ ਡਿੰਪੀ ਢਿੱਲੋਂ ਦੇ ਨਾਲ ਹੈ। ਉਹ ਵਿਅਕਤੀਆਂ ਦਾ ਵੀ ਅੰਦਰ ਜਿਹੜੀ ਇਸ ਤਰੀਕੇ ਦੇ ਨਾਲ ਐਸਐਸਪੀ ਨੇ ਨਹੀਂ ਸੁਣਵਾਈ ਕੀਤੀ। ਇਹ ਉਹ ਲੋਕ ਨੇ ਜਿਹੜੇ ਕਿਸਾਨ ਯੂਨੀਅਨ ਤੱਕ ਨਾਲ ਵੀ ਲੜ ਪਏ ਸੀ ਡਿੰਪੀ ਢਿੱਲੋਂ ਪਿੱਛੇ, ਪਰ ਸੁਣਵਾਈ ਕਿਉਂ ਨਹੀਂ ਹੋਈ? ਸਰਕਾਰ ਹੁੰਦਿਆਂ ਇਹ ਸਮੱਸਿਆ ਵੀ ਉਹ ਕਿ ਜਿਹੜੀ ਆਮ ਲੋਕਾਂ ਦੀ ਸਮੱਸਿਆ, ਕੋਈ ਆਪਣੇ ਕੰਮ ਨਹੀਂ ਗਏ ਸੀ। ਸਾਰੀ ਗੱਲਬਾਤ ਕਰਦੇ ਆ ਬਾਈ ਦੇ ਨਾਲ। ਬਾਈ, ਕੀ ਮਾਮਲਾ ਹੈ, ਕਿਸ ਵਿਸ਼ੇ ਤੇ ਮਿਲਣ ਗਏ ਸੀ, ਕੀ ਕੀ ਅੰਦਰ ਗੱਲਾਂ ਹੋਈਆਂ?
ਹਾਂਜੀ ਹਾਂਜੀ ਮੈਂ ਸੁਖਵਿੰਦਰ ਸਿੰਘ, ਸਰਪੰਚ ਜੀ ਪਿੰਡ ਕੋਟਲੀ ਅਬਲੂ। ਇਹ ਗੱਲ ਆ ਜੀ ਵੀਹ ਤਰੀਕ ਰਾਤ ਦੇ ਗਿਆਰਾਂ ਵਜੇ ਅਸੀਂ ਕਿਸੇ ਨਿੱਜੀ ਕੰਮ ਤੋਂ ਮੋਗੇ ਤੋਂ ਪਿੰਡ ਆ ਰਹੇ ਸੀ।
ਜੀ।
ਜਦੋਂ ਮੱਲਣ ਤੋਂ ਆਪਾਂ ਕੋਟਲੀ ਅਬਲੂ ਨੂੰ ਆਉਣੇ ਆ ਤਾਂ ਜਿਹੜੇ ਚੋਰ ਸੀਗੇ ਉਹ ਮੱਲਣ ਦੇ ਰਸਤੇ ਤੇ ਟਰਾਂਸਫਾਰਮ ਲਾਹ ਰਹੇ ਸੀਗੇ।
ਹੂੰ
ਗੱਡੀ ਉਹਨਾਂ ਦੀ ਸੜਕ ਦੇ ਵਿਚਾਲੇ ਖੜੀ ਸੀਗੀ। ਅਸੀਂ ਉਹਨਾਂ ਨੂੰ ਹਾਰਨ ਦਿੱਤਾ ਤਾਂ ਉਹਨਾਂ ਨੇ ਗੱਡੀ ਪਾਸੇ ਕਰਨ ਦੀ ਬਜਾਏ ਆਪਦੀਆਂ ਕਿਰਪਾਨਾਂ ਦੇ ਹਥਿਆਰ ਕੱਢੇ, ਸਾਨੂੰ ਡਰਾਉਣ ਦੀ ਕੋਸ਼ਿਸ਼ ਕੀਤੀ। ਇੱਕ ਵਾਰ ਅਸੀਂ ਗੱਡੀ ਪਿੱਛੇ ਰੋਕ ਲਈ। ਜਦੋਂ ਉਹਨਾਂ ਨੇ ਗੱਡੀ ਸਾਡੇ ਪਿੰਡ ਨੂੰ ਤੋਰ ਲਈ ਤਾਂ ਆਪਣੇ ਸ਼ੱਕ ਹੋ ਜਾਂਦਾ ਕਿਤੇ ਬੰਦੇ ਪਿੰਡ ਦੇ ਨਾ ਹੋਣ। ਅਸੀਂ ਉਹਨਾਂ ਦੇ ਗੱਡੀ ਪਿੱਛੇ ਲਾ ਲਈ ਤੇ ਜਦੋਂ ਪੈਟਰੋਲ ਪੰਪ ਦੇ ਕੋਲੇ ਅਸੀਂ ਆਏ, ਉਹਨਾਂ ਦਾ ਪਿੱਛਾ ਕਰਦੇ ਹੋਏ ਉਹਨਾਂ ਨੇ ਫੇਰ ਹਥਿਆਰ ਕੱਢੇ, ਕਿਰਪਾਨਾਂ ਵਗੈਰਾ ਸਾਨੂੰ ਦਿਖਾਈਆਂ ਤੇ ਅਸੀਂ ਆਪਦਾ ਬਚਾਅ ਕਰਦੇ ਉੱਥੇ ਰੁਕ ਗਏ। ਤੇ ਅਸੀਂ ਉਹ ਗੱਡੀ ਦੇ ਇੱਕ ਨਾ ਫੋਟੋ ਲੈ ਲਈ ਨੰਬਰ ਪਲੇਟ ਦੀ। ਤਾਂ ਉਹ ਇੱਕ ਜਿਹੜਾ ਸਾਡਾ ਪਿੰਡ ਦੇ ਆਪਣੇ WhatsApp group ਬਣੇ ਹੁੰਦੇ ਆ, ਉਸ ਗਰੁੱਪ ਦੇ ਵਿੱਚ ਅਸੀਂ ਮੈਂ ਉਹ ਖੁਦ ਵਾਇਸ ਮੈਸੇਜ ਪਾਇਆ, ਫੋਟੋ ਪਾਈ ਵੀ ਜੇ ਕਿਸੇ ਬੰਦੇ ਨੂੰ ਇਹ ਗੱਡੀ ਦਾ ਪਤਾ ਲੱਗਦਾ ਹੈ ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰੋ।
ਹੂੰ
ਮੈਂ ਆਪਦਾ ਪਰਸਨਲ ਨੰਬਰ ਦਿੱਤਾ ਵੀ ਇਹਨਾਂ ਤੇ ਆਪਾਂ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਹੂੰ ਹੂੰ
ਤਾਂ ਉਹ ਜੀ ਬੰਦਿਆਂ ਦਾ ਸਾਨੂੰ ਪਤਾ ਲੱਗ ਗਿਆ, ਮੋਗੇ ਜ਼ਿਲ੍ਹੇ ਦੇ ਮਾੜੀ ਮੁਸਤਫਾ ਮੁਸਤਫਾ ਪਿੰਡ ਆ ਜਿਹੜਾ, ਉੱਥੋਂ ਦੇ ਉਹ ਬੰਦੇ ਆ। ਤੇ ਉਹ ਇੱਕ ਦੋ ਬੰਦੇ ਨਹੀਂ, ਉਹਨਾਂ ਦਾ ਗੈਂਗ ਪੂਰਾ ਤਕੜਾ ਹੈ।
ਹੂੰ
ਉਹਨਾਂ ਨੇ ਇਹ ਤੋਂ ਪਹਿਲਾਂ ਲੰਬੀ ਦੇ ਵਿੱਚ ਜਿਹੜਾ ਸੌ ਟਰਾਂਸਫਾਰਮ ਚੋਰੀ ਹੋਇਆ, ਉਹ ਵੀ ਪਰਚਾ ਉਹ ਬੰਦਿਆਂ ਦੇ ਉੱਤੇ ਹੈ। ਬਠਿੰਡੇ ਦੇ ਵਿੱਚ ਜਿਹੜੇ ਟਰਾਂਸਫਾਰਮ ਚੋਰੀ ਹੋਏ, ਤਪੇ ਹੋਏ, ਜਲੰਧਰ ਜ਼ਿਲ੍ਹੇ 'ਚ, ਮੋਗੇ 'ਚ ਹੋਏ, ਵੀ ਪੂਰਾ ਵੱਡਾ ਗਰੋਹ ਹੈ, ਗੈਂਗ ਉਹਨਾਂ ਦਾ ਇੱਕ ਕੰਮ ਕਰਦਾ। ਹਰ ਇੱਕ ਪਿੰਡ ਦੇ ਵਿੱਚ ਉਹਨਾਂ ਦੇ ਬੰਦੇ ਵੀ ਛੱਡੇ ਹੋਏ ਜਿਹੜੇ ਉਹਨਾਂ ਨੂੰ ਰਸਤਿਆਂ ਦਾ ਦੱਸਦੇ ਆ, ਕਿਉਂਕਿ ਹਰ ਇੱਕ ਬੰਦੇ ਦਾ ਪਤਾ ਨਹੀਂ ਹੁੰਦਾ ਕਿਹੜੇ ਰਸਤੇ ਟਰਾਂਸਫਾਰਮ ਹੈ, ਕਿੱਧਰ ਦੀ ਲੰਘਣਾ ਆਪਾਂ।
ਹੂੰ
ਤੇ ਉਸ ਤੋਂ ਬਾਅਦ ਜੀ ਅਸੀਂ ਜਦੋਂ ਬੰਦਿਆਂ ਦਾ ਸਾਨੂੰ ਪਤਾ ਲੱਗ ਗਿਆ, ਸ਼ਨਾਖਤ ਹੋ ਗਈ, ਕਿਉਂਕਿ ਮਸਲਾ ਵੱਡਾ ਸੀ। ਜੇ ਆਪਾਂ ਥਾਣੇ ਦੇ ਵਿੱਚ ਹੀ ਆਪਾਂ ਗੱਲ ਰੱਖਦੇ ਤਾਂ ਉਹ ਮਸਲਾ ਨਜਿੱਠਣ ਵਾਲਾ ਨਹੀਂ ਸੀ, ਕਿਉਂਕਿ ਉਹਨਾਂ ਦੇ ਪਹਿਲੇ ਆਲਰੇਡੀ ਪਹਿਲਾਂ ਬਹੁਤ ਜ਼ਿਆਦਾ ਪਰਚੇ ਸੀਗੇ। ਅਸੀਂ ਸਾਰੇ ਸਰਪੰਚਾਂ ਨੇ ਤੇ ਇੱਕ ਆਪਣੀ ਇੰਡੀਪੈਂਡੈਂਟ ਟੀਮ ਨਸ਼ਾ ਰੋਕੂ ਕਮੇਟੀ ਕਾਫੀ ਟਾਈਮ ਤੋਂ ਚੱਲਦੀ ਸੀ, ਸਾਰੇ ਮੈਂਬਰ ਕਮੇਟੀ ਦੇ ਤੇ ਸਰਪੰਚ ਸਾਹਿਬਾਂ ਨੇ ਅਸੀਂ ਐਸਐਸਪੀ ਸਾਹਿਬ ਨੂੰ ਦਫ਼ਤਰ ਮਿਲਣ ਗਏ।
ਤਾਂ ਜਦੋਂ ਮਿਲੇ ਤਾਂ ਉਹਨਾਂ ਨੇ ਸਾਨੂੰ ਪੁੱਛਿਆ ਵੀ ਅਹ, ਜਿਹੜੀ ਇੱਕ ਵਾਇਸ ਮੈਸੇਜ ਮੇਰੇ ਕੋਲੇ ਪਹੁੰਚਿਆ ਹੈ, ਉਹ ਕਿੰਨਾ ਦਾ ਹੈ? ਅਸੀਂ ਆਖਿਆ ਜੀ, ਮੈਂ ਕਿਹਾ ਜੀ ਮੇਰਾ, ਮੈਂ ਸਰਪੰਚ ਇੱਕ ਆਪਦੀ ਜ਼ਿੰਮੇਵਾਰੀ ਸਮਝਦੇ ਹੋਏ ਉਹ ਮੈਸੇਜ ਪਾਇਆ ਸੀ ਵੀ ਜੇ ਕਿਸੇ ਨੂੰ ਗੱਡੀ ਦਾ ਪਤਾ ਲੱਗਦਾ ਹੈ ਤਾਂ ਸਾਡੇ ਨਾਲ ਕੰਟੈਕਟ ਕਰੋ, ਆਪਾਂ ਵਰ- ਬਣਦੀ ਕਾਰ- ਕਾਨੂੰਨੀ ਕਾਰਵਾਈ ਕਰੀਏ। ਉਲਟਾ ਐਸਐਸਪੀ ਸਾਹਿਬ ਮੈਨੂੰ ਬੋਲੇ ਵੀ ਤੈਨੂੰ ਅਸੀਂ ਪਰਚਾ ਦੇ ਕੇ ਅੰਦਰ ਸਿੱਟ ਦੇਣਾ ਛੇ ਮਹੀਨਿਆਂ ਵਾਸਤੇ, ਤੇਰੀ ਬੇਲ ਨਹੀਂ ਹੋਣੀ। ਤੇ ਮੈਂ ਕਿਹਾ ਜੀ ਮੇਰੇ ਤੋਂ ਕੀ ਗਲਤੀ ਹੋ ਗਈ? ਕਹਿੰਦੇ ਤੁਸੀਂ ਕੌਣ ਹੁੰਦੇ ਹੋ ਵੀ ਅਹ, ਜਿਹੜੇ ਆਪਣੇ ਚੋਰ ਆ ਉਹਨਾਂ ਦੀ ਉਹਨਾਂ ਦਾ ਪਤਾ ਕਰਨ ਬਾਰੇ, ਉਹਨਾਂ ਦਾ ਪਿੱਛਾ ਕਰਨਾ। ਅਸੀਂ ਆ ਜੀ ਸਾਡੇ ਪਿੰਡ ਦੇ ਵਿੱਚ ਆਏ ਸੀ, ਇੱਕ ਸਰਪੰਚ ਹੋਣ ਦੇ ਨਾਤੇ ਮੈਂ ਪਤਾ ਕੀਤਾ ਹੈ।
ਹੂੰ
ਕਹਿੰਦੇ ਛੇ ਮਹੀਨੇ ਸੇਲ ਜੇਲ੍ਹ ਦੇ ਵਿੱਚ ਅ, ਸੜੇਂਗਾ ਤੂੰ, ਤੇ ਅੱਜ ਤੋਂ ਬਾਅਦ ਜੇ ਇਹੋ ਜੀ ਕੋਈ ਹਰਕਤ ਕੀਤੀ ਤੇ ਅਸੀਂ ਤੈਨੂੰ ਪਰਚਾ ਦੇ ਕੇ ਜੇਲ੍ਹ 'ਚ ਤੁੰਨ ਦੇਣਾ।
ਹੂੰ। ਹੂੰ।
ਤਾਂ ਅਸੀਂ ਉੱਥੋਂ ਜਦੋਂ ਸਾਡੀ ਇੰਨੀ ਇੱਕ ਹਿਸਾਬ ਦੀ ਬੇਇੱਜ਼ਤੀ ਹੋ ਗਈ ਐਸਐਸਪੀ ਸਾਹਿਬ ਵੱਲੋਂ, ਤਾਂ ਅਸੀਂ ਉੱਥੋਂ ਉੱਠ ਕੇ ਆਪਦਾ ਤੁਰ ਕੇ ਵਾਪਸ ਆ ਗਏ।
ਹੂੰ।
ਤੇ ਫਿਰ ਅਸੀਂ ਉੱਥੇ ਆਪਣੇ ਕੁਝ ਮੀਡੀਆ ਵਾਲੇ ਭਰਾ ਆਏ, ਉਹਨਾਂ ਨਾਲ ਵੀ ਗੱਲਬਾਤ ਕੀਤੀ।
ਹੂੰ।
ਤੇ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਇੱਕ ਮੇਲ ਪਾਈ ਹੈ, ਮਾਨਯੋਗ ਡੀਜੀਪੀ ਪੰਜਾਬ ਨੂੰ ਵੀ ਪਾਈ ਹੈ ਜੀ, ਅਸੀਂ ਮਾਨਯੋਗ ਚੇਅਰਮੈਨ ਮਨੁੱਖੀ ਅਧਿਕਾਰ ਨੂੰ ਇੱਕ ਮੇਲ ਪਾਈ ਹੈ ਵੀ ਇਹੋ ਜਿਹੇ ਅਫਸਰਾਂ ਦੀ ਸਾਨੂੰ ਲੋੜ ਨਹੀਂ, ਜਿਹੜੇ ਆਪਣੇ ਐਸਐਸਪੀ ਸਾਹਿਬ ਡਾਕਟਰ ਅ, ਅਖਿਲ ਚੌਧਰੀ ਹੈ, ਇਹੋ ਜਿਹੇ ਅਫਸਰ ਜਿਹੜੇ ਸ਼ਰੇਆਮ ਚੋਰਾਂ ਦੀ ਮਦਦ ਕਰ ਰਹੇ, ਅਸੀਂ ਕਹਿ ਰਹੇ ਹਾਂ ਜੀ, ਕਿਉਂਕਿ ਇਹਦੇ ਵਿੱਚ ਤਾਂ ਕੋਈ ਦੋ ਚਿੱਤੀ ਰਾਏ ਨਹੀਂ ਰਹੇਗੀ।
ਹੂੰ
ਸ਼ਰੇਆਮ ਉਹਨਾਂ ਨੇ ਚੋਰਾਂ ਦਾ ਪੱਖ ਪੂਰਿਆ। ਅਸੀਂ ਆਖਿਆ ਜੀ ਉਹਨਾਂ ਕੋਲੇ ਹਥਿਆਰ ਸੀਗੇ, ਅਸਲਾ ਸੀਗਾ, ਸਾਨੂੰ ਦਿਖਾਇਆ ਉਹਨਾਂ ਨੇ। ਕਹਿੰਦੇ ਤੁਸੀਂ ਕੌਣ ਹੁੰਦੇ ਹੋ ਵੈਰੀਫਾਈ ਕਰਨ ਵਾਲੇ? ਅਸੀਂ ਆਖਿਆ ਜੀ ਚਲੋ ਅਸੀਂ ਨਹੀਂ ਵੈਰੀਫਾਈ ਕਰਦੇ। ਹੁਣ ਇੱਕ ਗੱਲ ਇੱਥੇ ਅਸੀਂ ਇਹ ਵੀ ਹੈ ਵੀ ਸਾਡੇ ਕੋਟ ਭਾਈ ਥਾਣੇ ਦੇ ਵਿੱਚ, ਕਿਉਂਕਿ ਜਿਹੜੇ ਮੁਲਾਜ਼ਮ ਹੁੰਦੇ ਉਹਨਾਂ ਨੂੰ ਪਹਿਲਾਂ ਆਲਰੇਡੀ ਬਹੁਤ ਜ਼ਿੰਮੇਵਾਰੀਆਂ, ਹੋਰ ਬਹੁਤ ਰੋਲੇ ਹੁੰਦੇ। ਅਸੀਂ ਜੀ ਇਹ ਦਰਖਾਸਤਾਂ ਬਹੁਤ ਗਈਆਂ ਹੋਈਆਂ, ਪਰ ਚੋਰ ਨਹੀਂ ਫੜੇ ਗਏ। ਜੇ ਅਸੀਂ ਚੋਰ ਫੜ ਕੇ ਲੈ ਕੇ ਆਂਦੇ, ਅਸੀਂ ਬਾਏ ਨੇਮ ਤੁਹਾਨੂੰ ਦੱਸ ਰਹੇ ਹਾਂ ਵੀ ਉਹ ਮਾੜੀ ਮੁਸਤਾ ਪਿੰਡ ਨਾਲ ਸੰਬੰਧ ਰੱਖਦੇ ਆ ਬੰਦੇ, ਤੇ ਹੋਰ ਵੀ ਬਰਗਾੜੀ ਦੇ ਬੰਦੇ, ਹੋਰ ਉਹਨਾਂ ਨਾਲ ਬੰਦੇ ਜੁੜੇ ਹੋਏ ਆ, ਤੁਸੀਂ ਕਾਰਵਾਈ ਕਰੋ।
ਗ੍ਰਿਡ 'ਚ ਗ੍ਰਿਡ ਗ੍ਰਿਡ 'ਚ ਆ ਜੀ, ਗ੍ਰਿਡ 'ਚ।
ਉਲਟਾ ਤੁਸੀਂ ਸਾਨੂੰ ਜੇਲ੍ਹ ਦੇ ਰਹੇ ਹੋ। ਤੇ ਇੰਨੀ ਗੱਲ ਉਹਨਾਂ ਹੋਈ ਜੀ। ਉਸ ਤੋਂ ਬਾਅਦ ਮੰਨ ਕੇ ਚੱਲੋ ਵੀ ਅਸੀਂ ਫਿਰ ਪਿੰਡ ਨੇ ਇਕੱਠ ਰੱਖਿਆ ਕਿ ਕਿਉਂ ਨਾ ਆਪਾਂ ਅਹ, ਇਹ ਧਿਆਨ ਨਾਲੇ ਇਹ ਗੱਲ ਉੱਪਰ ਆਪਣੇ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ ਲਿਆਂਦੀ ਜਾਵੇ, ਡੀਜੀਪੀ ਪੰਜਾਬ ਦੇ ਮੁੱਖ ਅਧਿਕਾਰ ਦੇ ਚੇਅਰਮੈਨ ਦੇ ਧਿਆਨ 'ਚ ਗੱਲ ਲਿਆਂਦੀ।
ਸਰਕਾਰ ਤਾਂ ਕਹਿੰਦੀ ਹੈ ਕਿ ਕੋਈ ਵੀ ਘਟਨਾ ਹੈ, ਨਸ਼ਾ ਵੇਚਦਾ ਹੈ, ਕੋਈ ਚੋਰੀਆਂ ਹੁੰਦੀਆਂ, ਸਾਡੇ ਧਿਆਨ ਦੇ ਵਿੱਚ ਲਿਆਓ, ਅਸੀਂ ਕਾਰਵਾਈ ਕਰਾਂਗੇ। ਪੁਲਿਸ ਨੇ ਵੱਡੇ ਵੱਡੇ ਬੋਰਡ ਲਾਏ ਹੁੰਦੇ ਆ। ਤੁਸੀਂ ਧਿਆਨ ਦੇ ਵਿੱਚ ਲਿਆਂਦਾ, ਤੁਹਾਨੂੰ ਇਹ ਚੀਜ਼ਾਂ ਹੋਣ ਲੱਗ ਗਈਆਂ, ਇੱਕ ਮਤਲਬ ਇਹਦਾ ਮਤਲਬ ਕੀ ਨਿਕਲਦਾ?
ਮਤਲਬ ਤਾਂ ਜੀ ਇਹ ਆ, ਹੁਣ ਮੈਂ ਮੌਜੂਦਾ ਸਰਪੰਚ ਹਾਂ ਜੀ, ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦੇ ਹਾਂ ਅਸੀਂ।
ਜੀ।
ਆਪਣੇ ਐਮਐਲਏ ਸਾਹਿਬ ਦਾ ਫੋਨ ਕਰਵਾ ਕੇ ਉਹਨਾਂ ਨੂੰ ਮਿਲਣ ਗਏ ਅਸੀਂ ਵੀ ਇੱਕ ਸੁਣਵਾਈ ਛੇਤੀ ਹੋ ਜਾਂਦੀ ਹੈ ਬੰਦੇ ਦੀ।
ਹੂੰ।
ਜਦੋਂ ਸਾਡੀ ਸੁਣਵਾਈ ਨਹੀਂ ਇਹੋ ਜਿਹੇ ਅਫਸਰ ਕਰ ਰਹੇ, ਜਿਹੜੇ ਆਮ ਲੋਕ, ਆਮ ਪਬਲਿਕ ਆ, ਉਹਨਾਂ ਦੀ ਸੁਣਵਾਈ ਕਿੱਦਾਂ ਹੋਊਗੀ?
ਮਤਲਬ ਐਮਐਲਏ ਦੀ ਬੁੱਕਤ ਹੈ ਨਹੀਂ ਜੇ ਪੰਜਾਬੀ?
ਨਹੀਂ, ਬੁੱਕ ਦੀ ਗੱਲ ਇੱਥੇ ਆ ਜੀ, ਉਹ ਅਫਸਰ ਹੀ ਮੰਨ ਕੇ ਚਲੋ ਇਹੋ ਜਿਹੇ ਅਫਸਰ ਹੈ ਜਿਨ੍ਹਾਂ ਨੂੰ ਨਾ ਤਾਂ ਕਿਸੇ ਦਾ ਪਤਾ ਹੈ ਵੀ ਇਹ ਐਮਐਲਏ ਸਾਹਿਬ ਹੈ ਜਾਂ ਇਹ ਸਰਪੰਚ ਸਾਹਿਬ ਹੈ ਪਿੰਡ ਦੇ, ਉਹਨਾਂ ਨੂੰ ਅਹ, ਕੋਈ ਲੈਣਾ ਦੇਣਾ ਹੀ ਨਹੀਂ। ਉਹ ਤਾਂ ਇੱਕ ਸ਼ਰੇਆਮ ਚੋਰਾਂ ਦੀ ਇੱਕ ਹਿਸਾਬ ਦੀ ਤਰਫਦਾਰੀ ਕਰਨ ਲੱਗ ਗਏ ਉੱਥੇ ਸਾਡੇ ਕੋਲ ਵੀ ਤੁਸੀਂ ਕੌਣ ਹੁੰਦੇ ਹੋ, ਅਸੀਂ ਆਪੇ ਵੈਰੀਫਾਈ ਕਰਾਂਗੇ। ਤੇ ਫਿਰ ਅਸੀਂ ਉਹੀ ਗੱਲ ਫੇਰ ਕਹਿਣੀ ਹੈ ਵੀ ਇੰਨੇ ਇੰਨੀਆਂ ਚੋਰੀਆਂ ਹੋਈਆਂ ਹਜ਼ਾਰਾਂ ਦੀ ਗਿਣਤੀ 'ਚ। ਇੱਕ ਇਹ ਮੰਨ ਕੇ ਚਲੋ ਵੀ ਇੱਕ ਆਪਾਂ ਵੀ ਹੁਣ ਇੱਕ ਗ੍ਰਿਡ ਦੇ ਵਿੱਚ ਖੜੇ ਆ ਇਹ ਇਹ ਇੱਕ ਸਰਕਾਰੀ ਸੰਪਤੀ ਹੁੰਦੀ ਹੈ ਜਿਹੜੇ ਟਰਾਂਸਫਾਰਮ ਹੁੰਦੇ ਆ।
ਜੀ।
ਇੱਕ ਟਰਾਂਸਫਾਰਮ ਦੇ ਲਾਗਤ ਜੇ ਆਪਾਂ ਮਾਮੂਲੀ ਲਾ ਕੇ ਚੱਲੀਏ ਵੀਹ ਹਜ਼ਾਰ ਰੁਪਇਆ ਖਰਚਾ ਹੁੰਦਾ ਹੈ।
ਹਜ਼ਾਰ ਦੇ ਲਗਭਗ ਸਾਡੇ ਏਰੀਏ 'ਚ, ਬਠਿੰਡਾ, ਮੁਕਤਸਰ, ਫਰੀਦਕੋਟ, ਜੇ ਆਪਾਂ ਮਲੋਟ ਏਰੀਏ ਦੀ ਗੱਲ ਕਰੀਏ, ਹਜ਼ਾਰ ਤੋਂ ਵੱਧ ਟਰਾਂਸਫਾਰਮਰ ਚੋਰੀ ਚੋਰੀ ਹੋ ਗਏ, ਜਿਹੜੀ ਦੋ ਕਰੋੜ ਦਾ ਬਜਟ ਬਣਦਾ।
ਹਜ਼ਾਰ ਟਰਾਂਸਫਾਰਮਰ
ਹਾਂ, ਤੇ ਤੁਸੀਂ ਦੇਖੋ ਐਡੀ ਵੱਡੀ ਚੋਰੀ ਨੂੰ ਕਹਿੰਦੇ ਨਿੱਕੀ ਜਿਹੀ ਚੋਰੀ ਆ, ਤੁਸੀਂ ਮੂੰਹ ਚੱਕ ਕੇ ਆ ਗਏ ਸਾਡੇ ਕੋਲ।
ਐਸਐਸਪੀ ਕਹਿੰਦੇ।
ਹਾਂ, ਇਹਨੂੰ ਨਿੱਕੀ ਚੋਰੀ ਮੰਨ ਰਹੇ।
ਹੂੰ ਹੂੰ
ਇੱਕ ਕਿਸਾਨ ਹੈ ਜੀ, ਤੁਸੀਂ ਦੇਖੋ ਵੀ ਇੱਕ ਕਿਸਾਨ ਹੈ ਜਿਹਦੇ ਕੋਲ ਦੋ ਕਿੱਲੇ ਜ਼ਮੀਨ ਹੈ, ਉਹ ਠੇਕੇ ਤੇ ਲੈ ਕੇ ਵਾਹੀ ਕਰ ਰਿਹਾ, ਬਚਣਾ ਕਿੰਨਾ ਹੁੰਦਾ?
ਹੂੰ ਹੂੰ
ਪੰਜ ਸੱਤ ਹਜ਼ਾਰ ਕਿੱਲੇ ਮਗਰ। ਉਹਦਾ ਪੰਜ ਸੱਤ ਹਜ਼ਾਰ ਤੋਂ ਪਹਿਲਾਂ ਜੀ ਖਰਚਾ ਆ ਜਾਂਦਾ, ਬੰਦਾ ਭੱਜਦਾ, ਫਿਰ ਝੋਨਾ ਵੀ ਮਰ ਜਾਂਦਾ ਉਹਦਾ, ਫਸਲ ਮਰ ਜਾਂਦੀ ਹੈ।
ਹੂੰ ਹੂੰ
ਤੇ ਉਹਨਾਂ ਨੂੰ ਇਹ ਐਸਐਸਪੀ ਸਾਹਿਬ ਨਿੱਕੀ ਗੱਲ ਕਹਿ ਰਹੇ ਆ।
ਹੁਣ ਕੀ ਗੱਲ ਕਹਿ ਤੁਸੀਂ ਫਿਰ ਐਮਐਲਏ ਸਾਹਿਬ ਨੂੰ ਦੱਸਿਆ ਨਹੀਂ ਕਿ ਸਾਡੇ ਨਾਲ ਤਾਂ ਆਹ ਹੋਈ ਅੰਦਰ ਗਿਆ ਨਾ?
ਹਾਂਜੀ ਹਾਂਜੀ, ਐਸ ਐੱਮ ਐੱਲ ਏ ਸਾਹਿਬ ਨੇ ਉਹਨਾਂ ਨੂੰ ਧਿਆਨ 'ਚ ਲਿਆਂਦੀ ਗੱਲ ਵੀ ਸਾਡੇ ਨਾਲ ਇਦਾਂ ਮਿਸਬਿਹੇਵ ਕੀਤਾ ਗਿਆ।
ਹਾਂ
ਅਸੀਂ ਤਿੰਨ ਸਰਪੰਚ ਸੀਗੇ, ਬਾਈ ਸ਼ਮਿੰਦਰ ਢਿੱਲੋਂ ਅੱਜ ਆਪਣੇ ਬਲਾਕ ਦੇ ਪ੍ਰਧਾਨ, ਉਹ ਅੱਜ ਆਪਦੇ ਨਿੱਜੀ ਕਾਰਨ ਕੇ ਫੋਰਨ ਤੋਂ ਗੇਮਾਂ ਦੇ ਵਿੱਚ ਉਹ ਗਏ ਹੋਏ ਆ।
ਹੂੰ
ਵੀ ਅਸੀਂ ਗਏ ਸੀ, ਬਾਈ ਟੱਫੀ, ਬਾਈ ਬੱਬਾ ਪ੍ਰਧਾਨ ਗਏ ਸੀ, ਪਰ ਵੀ ਸਾਡੀ ਉੱਥੇ ਸੁਣਵਾਈ ਨਹੀਂ ਹੋਈ।
ਹੂੰ
ਤੇ ਉਹਨਾਂ ਨਾਲ ਵੀ ਉਸ ਤੋਂ ਬਾਅਦ ਉਹਨਾਂ ਦੀ ਗੱਲਬਾਤ ਹੋਈ, ਉਹ ਆਪਣੇ ਹਜੇ ਧਿਆਨ 'ਚ ਨਹੀਂ ਕੀ ਗੱਲਬਾਤ ਹੋਈ।
ਹੂੰ
ਹਾਂਜੀ, ਪਰ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਜੀ, ਇਹੋ ਜਿਹੇ ਅਫਸਰ ਅਸੀਂ ਨਹੀਂ ਚਾਹੀਦੇ ਸਾਨੂੰ, ਇਹਨਾਂ ਨੂੰ ਬਦਲਿਆ ਜਾਵੇ।
ਮਤਲਬ ਹੂੰ ਮਤਲਬ ਇੱਕ ਇਹ ਵੀ ਤਾਂ ਨਹੀਂ ਕਿਤੇ ਵੀ ਤੁਹਾਡੇ ਰਾਹੀਂ ਹੋ ਸਕਦਾ ਕਿ ਆਉਣ ਵਾਲੀਆਂ ਚੋਣਾਂ, ਬਲਾਕ ਸੰਮਤੀ ਦੀਆਂ ਚੋਣਾਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ, ਵੀ ਐਸਐਸਪੀ ਆਖੇ ਨਾ ਲੱਗਦਾ ਹੋਵੇ, ਤੁਹਾਡੇ ਰਾਹੀਂ ਇਹ ਐਸਐਸਪੀ ਨੂੰ ਸਾਈਡ ਲਾਈਨ ਕਰਨ ਦੀ ਹੋਵੇ ਕਿ ਡਿੰਪੀ ਢਿੱਲੋਂ ਸਿੱਧੇ ਨਾ ਕਰ ਸਕਦੇ ਹੋ, ਰੌਲਾ ਪਵਾ ਕੇ ਵੀ, ਇਹੋ ਜਿਹੀ ਕੋਈ ਗੱਲ ਤਾਂ ਨਹੀਂ?
ਨਹੀਂ ਜੀ, ਇਹੋ ਜਿਹੀ ਗੱਲ ਨਹੀਂ, ਕਿਉਂਕਿ ਗੱਲ ਇਹ ਹੈ ਨਾ ਵੀ ਸਾਡੇ ਸੁਣਨ ਦੇ ਵਿੱਚ ਆਇਆ, ਕਿਉਂਕਿ ਜਦੋਂ ਮੈਨੂੰ ਕਾਲ ਆਉਣ ਲੱਗ ਗਏ, ਜਿਹੜੇ ਆਮ ਲੋਕ ਸੀ ਨਾ, ਉਹ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦੇ ਹੋਣ, ਉਹ ਸਾਰੇ ਮੈਨੂੰ ਕਾਲ ਕਰ ਰਹੇ ਸੀ।
ਹੂੰ ਹੂੰ ਜੀ, ਹੂੰ
ਇੱਥੋਂ ਤੱਕ ਕਿ ਬਹੁਤ ਮੁਲਾਜ਼ਮਾਂ ਦੇ ਫੋਨ ਵੀ ਆਏ ਵੀ ਕਹਿੰਦੇ ਬਾਈ ਜੀ ਸਾਡੀ ਨਹੀਂ ਸੁਣਵਾਈ ਹੁੰਦੀ, ਤੁਹਾਡੀ ਕੀ ਹੋਣੀ ਹੈ।
ਹੂੰ
ਬਹੁਤ ਮੁਲਾਜ਼ਮਾਂ ਦੇ, ਪੁਲਿਸ ਮੁਲਾਜ਼ਮਾਂ ਦੇ ਫੋਨ ਆਏ।
ਮਤਲਬ ਇਹ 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 ਹਾਲਾਤ ਨੇ।
ਹਾਂ, ਇਹ ਹਾਲਾਤ ਹੈ, ਕਹਿੰਦੇ ਇਹਨੂੰ ਬਦਲਿਆ ਜਾਵੇ ਵੀ ਇਹ ਕਿਸੇ ਦੀ ਸੁਣਵਾਈ
ਹੂੰ ਹੂੰ
ਜੇ ਇਹਨੂੰ ਘਰੇ ਢੋਣਾ ਚਾਹੀਦਾ, ਰਿਟਾਇਰ ਕਰਨਾ
ਨਹੀਂ ਹੁੰਦੀ ਇੱਥੇ।
ਨਹੀਂ, ਇਹ ਪਹਿਲਾਂ ਵੀ ਕਿਸੇ ਇਸ ਤਰੀਕੇ ਨਾਲ ਕਿਸੇ ਮਤਲਬ ਮਿਲਣ ਗਏ ਹੋਵੋ, ਜੋ ਤੁਸੀਂ ਕਿਹਾ ਕਿ ਨਸ਼ਾ ਰੋਕੋ ਕਿਵੇਂ?
ਜੀ। ਇਹੋ ਜਿਹੇ ਅਫਸਰਾਂ ਨੂੰ ਮਤਲਬ ਕਰਨੇ ਚਾਹੀਦੇ ਆ, ਜੇਲ੍ਹ 'ਚ ਸਿੱਟਣੇ ਚਾਹੀਦੇ ਆ।
ਹੂੰ
ਸਾਨੂੰ ਤਾਂ ਹੈਰਾਨ ਕਰ ਛੱਡਿਆ, ਕਈਆਂ ਸਾਡੀਆਂ ਟਰਾਲੀਆਂ 'ਚ ਪਈਆਂ, ਤੇਲ ਲੈਣ ਜਾਂਦੇ ਆ, ਗਿਆਰਾਂ ਦਿਨ ਹੋ ਗਏ ਪਾਣੀ ਨਹੀਂ ਲੱਗਾ ਝੋਨੇ ਨੂੰ।
ਹੂੰ
ਅਸੀਂ ਕਰਾਂਗੇ ਕੀ?
ਕਿਉਂ ਜੀ?
ਜਦੋਂ ਤੇਲ ਕੱਢ ਕੇ ਲੈ ਗਏ ਟਰਾਂਸਫਾਰਮਾਂ ਦਾ, ਟਰਾਂਸਫਾਰਮ ਸਾਡੇ ਖਤਮ ਕਰਤੇ।
ਟਰਾਂਸਫਾਰਮਰ ਹੀ ਉਤਾਰੇ ਗਏ ਸਾਡੇ। ਅੱਛਾ, ਟਰਾਂਸਫਾਰਮਰ ਚੋਰੀ ਹੋ ਰਹੇ ਹੈ ਜੀ?
ਚੋਰੀ ਹੋ ਨਹੀਂ ਰਹੇ, ਹੋ ਗਏ, ਕਰਾ ਤੇ ਪੁਲਿਸ ਵਾਲਿਆਂ ਨੇ ਕਰਾਤੇ।
ਹੋ ਗਏ। ਡਰ ਹੈ ਨਹੀਂ ਕਿਸੇ ਨੂੰ ਕਿਸੇ ਦਾ?
ਡਰ ਕਿਸੇ ਦਾ ਕਿਸੇ ਨੂੰ ਨਹੀਂ ਗਾ, ਪੁਲਿਸ ਤੋਂ ਕੋਈ ਨਹੀਂ ਡਰਦਾ।
ਪੁਲਿਸ ਤੋਂ ਡਰਦੇ ਨਹੀਂ ਗੇ ਇਹ?
ਜਿਹੜੇ ਐ ਚੋਰੀਆਂ ਲੈ ਕਰੀ ਜਾਂਦੇ, ਸਾਨੂੰ ਜ਼ਿਮੀਂਦਾਰਾਂ ਨੂੰ ਤਾਂ ਮਾਰਤਾ ਇਹਨਾਂ ਨੇ, ਖਤਮ ਕਰਤੇ।
ਹੂੰ
ਸਾਡੇ ਝੋਨੇ ਸੁੱਕੀ ਜਾਂਦੇ ਆ, ਮੋਟਰਾਂ ਕਾਹਦੇ ਨਾਲ ਚਲਾਈਏ ਅਸੀਂ?
ਹੂੰ ਤੇ ਪੁਲਿਸ ਪੁਲਿਸ ਸੁਣਵਾਈ ਨਹੀਂ ਕਰਦੀ।
ਆ ਕੰਮ ਤਾਂ ਇਹ ਜੇ ਕਰਾਈ ਜਾਂਦੇ ਆ ਜਿਹੜੇ ਐਸਐਸਪੀ ਆ। ਪੁਲਿਸ ਸੁਣਾਈ ਨਹੀਂ ਕਰਦੀ, ਸਰਪੰਚਾਂ ਦੀ ਤੇ ਐਮਐਲਏ ਦੀ ਸੁਣਾਈ ਨਹੀਂ ਕਰਦੀ, ਸਾਨੂੰ ਆਮ ਲੋਕਾਂ ਨੂੰ ਕੌਣ ਕਰੂਗਾ?
ਹੂੰ
ਸਮਝ ਗਏ ਨਾ? ਅਸੀਂ ਤਾਂ ਸਾਡੀ ਆ ਸਰਪੰਚ ਆ ਸਾਡੇ ਪਿੰਡ ਦੇ ਮੁੱਖ ਆ, ਇਹਨਾਂ ਦੀ ਸੁਣਵਾਈ ਨਹੀਂ ਕਰੀ, ਬੇਇੱਜ਼ਤੀ ਕਰਕੇ ਘੱਲਤਾ ਇਹਨਾਂ ਨੂੰ, ਤੇ ਸਾਡੇ ਵਰਗਿਆਂ ਨੂੰ ਕੌਣ ਪੁੱਛੂਗਾ, ਆਮ ਜ਼ਿਮੀਂਦਾਰਾਂ ਨੂੰ?
ਹੂੰ ਹੂੰ
ਇੰਨੀ ਤਾਂ ਸਮਝਦਾਰੀ ਹੈ ਨਾ। ਮੁੱਖ ਮੰਤਰੀ ਬੈਠਾ ਕਿੱਥੇ ਆ?
ਹੂੰ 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 ਹੂੰ
ਇਹਨੂੰ ਸੋਚ ਚਾਹੀਦੀ ਆ। ਵੋਟਾਂ ਜ਼ਿਮੀਂਦਾਰਾਂ ਤੋਂ ਲਈਆਂ, ਜ਼ਿਮੀਂਦਾਰਾਂ ਨੇ ਬਣਾਇਆ, ਤੇ ਜ਼ਿਮੀਂਦਾਰਾਂ ਨੂੰ ਖੂਹ 'ਚ ਸਿੱਟੀ ਜਾਂਦਾ, ਇਹ ਮਾਰੀ ਜਾਂਦਾ। ਚੋਰ ਛੱਡਤੇ ਆ ਪਿੰਡਾਂ ਦੇ ਵਿੱਚ ਆਮ, ਚੋਰੀਆਂ ਕਰੋ, ਕਿਸੇ ਦੀ ਕਣਕ ਚੱਕ ਲਓ, ਕਿਸੇ ਦਾ ਗੱਟਾ ਚੱਕ ਲਓ, ਹੈਂ, ਟਰਾਂਸਫਾਰਮ ਚੱਕ ਲਓ।
ਹੂੰ ਹੂੰ ਹੂੰ
ਇਹਨਾਂ ਦੇ ਸਟਾਰਟਰ ਲਈ ਜਾਂਦੇ, ਸਾਡੇ ਪਿੰਡੋਂ ਸਟਾਰਟਰ ਵੀ ਲੈ ਕੇ ਲਾ ਕੇ।
ਬਾਕੀ ਜੀ ਇੱਕ ਪ੍ਰਸ਼ਾਸਨ ਦੀ ਨਿਖੇਧੀ ਕਹਿ ਸਕਦੇ ਹਾਂ ਆਪਾਂ।
ਹਾਂ ਹੂੰ
ਤੁਸੀਂ ਦੇਖੋ, ਮੋਗੇ ਜ਼ਿਲ੍ਹੇ ਚੋਂ ਗੱਡੀ ਚੱਲ ਕੇ ਆਈ, ਮਾੜੀ ਮੁਸਤਾ ਪਿੰਡ ਤੋਂ ਗੱਡੀ ਚੱਲ ਕੇ ਆਈ, ਉਹਨਾਂ ਦਾ ਗੈਂਗ ਐਡਾ ਤਕੜਾ ਵੀ ਇੱਕ ਉਹਨਾਂ ਦੀ ਗੱਡੀ ਜਿਹੜੀ ਆਪਾਂ ਪਿਕਅਪ ਕਹਿ ਦਿੰਦੇ ਹਾਂ ਟਰਾਲਾ, ਉਹ ਉਹਨਾਂ ਦੀ ਫਰੀਦਕੋਟ ਥਾਣੇ ਦੇ ਵਿੱਚ ਖੜੀ ਆ।
ਹੂੰ ਹੂੰ ਹੂੰ
ਪਹਿਲਾਂ ਵੀ ਟਰਾਂਸਫਾਰਮਰ ਚੋਰੀ ਕਰਦੇ ਕਿਤੇ ਫੜੇ ਗਏ ਸੀ, ਟਰਾਂਸਫਾਰਮਰ ਵਿੱਚ ਸੀਗੇ।
ਹੂੰ ਹੂੰ
ਤੇ ਸਾਡੇ ਸੁਣਨ ਚ ਆਇਆ ਵੀ ਕੱਲ੍ਹ ਪਰਸੋਂ ਜਦੋਂ ਉਦੋਂ ਬਾਅਦ ਉਹ ਗੱਡੀ ਉਹਨਾਂ ਨੇ ਪਾਸੇ ਕਰਤੀ, ਫੋਰਚੂਨਰ ਗੱਡੀ ਲਈ ਫਿਰਦੇ ਸੀ।
ਹੂੰ
ਤੁਸੀਂ ਦੇਖੋ, ਇੰਨੀ ਦੂਰੋਂ ਬੰਦੇ ਚੱਲ ਕੇ ਆਏ, ਭਗਤਾ ਲੰਘੇ, ਜੈਤੋ ਲੰਘੇ, ਗੋਨਿਆਣਾ ਲੰਘੇ, ਵੀ ਕਿਸੇ ਮੁਲਾਜ਼ਮ ਨੇ, ਕਿਸੇ ਨਾਕੇ ਵਾਲੇ ਨੇ ਰੋਕਿਆ ਨਹੀਂ, ਪੁੱਛਿਆ ਨਹੀਂ ਉਹਨਾਂ ਨੇ ਵੀ ਵਿੱਚ ਟਰਾਂਸਫਾਰਮਰ ਲੱਦੀ ਫਿਰਦੇ, ਸਮਾਨ ਲੱਦੀ ਫਿਰਦੇ, ਤੇਲ ਲੱਦੀ ਫਿਰਦੇ ਆ।
ਹੂੰ ਹੂੰ ਹੂੰ
ਵੀ ਪ੍ਰਸ਼ਾਸਨ ਬਿਲਕੁਲ ਫੇਲ ਆ ਜੀ ਇੱਥੇ, ਇਹ ਗੱਲ ਕਹਿ ਸਕਦੇ ਹਾਂ।
ਹੂੰ ਇਹ ਗੱਲ ਮਤਲਬ ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ ਜੀ, ਲੋਕ ਟਰਾਂਸਫਾਰਮਰ ਲਈ ਜਾਂਦੇ ਆ, ਕਿਸਾਨ ਔਖੇ ਆ, ਮੋਹਤਬਾਰ ਬੰਦੇ ਤੁਹਾਡੇ ਕੋਲ ਹੀ ਆਉਂਦੇ ਆ ਕੇ ਪਿੱਟਦੇ ਹੋਣਗੇ ਵੀ ਭਾਈ ਅਸੀਂ ਤਾਂ ਪੱਟੇ ਗਏ, ਸਾਡਾ ਤਾਂ ਸਾਰਾ ਕੰਮ ਰੁਕ ਗਿਆ।
ਬਹੁਤ ਪਿੱਟਦੇ ਜੀ।
ਹਾਂ
ਮੈਂ ਪਿੰਡ ਅਬਦੂ ਕੋਟਲੀ ਦਾ ਮੌਜੂਦਾ ਸਰਪੰਚ ਹਾਂ ਤੇ ਸਾਡੀ ਐਸਐਸਪੀ ਨੇ ਬਹੁਤ ਜ਼ਿਆਦਾ ਬੇਇੱਜ਼ਤੀ ਕੀਤੀ, ਬਹੁਤ ਜ਼ਿਆਦਾ ਬੇਇੱਜ਼ਤੀ ਕੀਤੀ।
ਜੀ। ਤੁਸੀਂ ਨਾਲ ਸੀ?
ਨਾਲ ਸੀਗੇ ਤਿੰਨ ਸਰਪੰਚ ਸੀਗੇ।
ਹੂੰ ਤਿੰਨ ਸਰਪੰਚ ਸੀ
ਤਿੰਨ ਸਰਪੰਚ ਸੀਗੇ ਜੀ, ਦੋ ਬਲਾਕ ਪ੍ਰਧਾਨ ਵੀ ਸੀਗੇ ਆਪਣੇ।
ਆਮ ਆਦਮੀ ਪਾਰਟੀ।
ਹਾਂਜੀ, ਪੁਲਿਸ ਤੋਂ ਸਾਨੂੰ ਵੇਖ ਕੇ ਇਹ ਪਤਾ ਲੱਗਿਆ ਵੀ ਆ ਸਾਡੀਆਂ ਬਿਲਕੁਲ ਨਿਆਈ ਚ ਮੋਟਰਾਂ ਜੀ।
ਹਾਂ।
ਪਿੰਡ ਦੀ ਜਿਹੜੀ ਨਿਆਈ ਹੁੰਦੀ ਹੈ, ਪਿੰਡ ਦੇ ਜਮਾਂ ਵਿੱਚ ਵਾਲੀਆਂ ਹੀ ਆ ਗਈਆਂ ਜੀ ਆਪਣੇ ਇਹਨਾਂ ਬਾਬਾ ਜੀ ਦੀ ਵੀ, ਹੋਰ ਵੀ ਸਾਰਿਆਂ ਦੀਆਂ ਜੀ।
ਹਾਂ ਹੂੰ
ਇੱਥੋਂ ਨਿਆਈ ਚੋਂ ਲੈ ਸਕਦੀਆਂ ਮੋਟਰਾਂ ਤੇ ਆਪਾਂ ਨੂੰ ਸਰਿਆਂ ਵੀ ਪਤਾ ਲੱਗਦਾ ਪੁਲਿਸ ਦੀ ਮਿਲੀ ਭੁਗਤ ਹੈਗੀ ਹੈ ਨਾਲ।
ਘਰਾਂ ਤੋਂ ਵੀ ਲਾ ਸਕਦੇ ਮੁੜ ਕੇ।
ਪੁਲਿਸ ਦੀ ਮਿਲੀ ਭੁਗਤ। ਮਤਲਬ ਤੁਹਾ- ਮਤਲਬ ਤੁਸੀਂ ਹੁਣ ਤੁਹਾਨੂੰ ਜਿਵੇਂ ਇਹਨਾਂ ਨਾਲ ਬਿਹੇਵੀਅਰ ਹੋਇਆ, ਹੁਣ ਤੁਹਾਨੂੰ ਇਹ ਲੱਗਣ ਲੱਗ ਗਿਆ ਵੀ ਚੋਰੀਆਂ ਆਏ ਨਹੀਂ ਹੁੰਦੀਆਂ, ਵੀ ਕੁਛ ਮਿਲੀ ਭੁਗਤ।
ਹਾਂਜੀ, ਮੇਰੇ
ਬਿਲਕੁਲ ਪੂਰੀ ਹੈ ਜੀ। ਉਹਨਾਂ ਦੇ ਕੰਨ ਤੇ ਜੂੰ ਨੀ ਸਰਕੀ। ਅਸੀਂ ਉੱਠ ਕੇ ਜਦੋਂ ਤੁਰੇ, ਇੰਨਾ ਉਹਨਾਂ ਨਾਰਾਜ਼ਗੀ ਹੋ ਕੇ ਉੱਠੇ ਐਸਐਸਪੀ ਸਾਹਿਬ ਨੂੰ ਇਹਦਾ ਪਤਾ ਹੀ ਲੱਗਿਆ ਕਿ ਬੰਦਿਆਂ ਦੇ ਮੂੰਹ ਉੱਡ ਗਏ।
ਹਾਂ
ਮੈਂ ਇਹਨਾਂ ਨੂੰ ਇੰਨਾ ਭੈੜਾ ਬੋਲਿਆ ਤੇ ਉਹਨੇ ਇੱਕ ਵੀ ਐ ਸ਼ਬਦ ਨਹੀਂ ਆਖਿਆ ਵੀ ਆਜੋ ਤੁਹਾਡੀ ਗੱਲ ਸੁਣਦੇ ਆ ਜਾਂ ਮੈਂ ਅੱਗੇ ਫੋਨ ਕਰਦਾ ਜਾਂ ਤੁਹਾਡੀ ਕਾਰਵਾਈ ਕਰਾਂਗੇ। ਅਸੀਂ ਉਵੇਂ ਉੱਠ ਕੇ ਤੁਰੇ ਹਾਂ ਜੀ।
ਫਿਰ ਤਾਂ ਸ਼ਿਕਾਇਤ ਕਰਨ ਤੋਂ ਵੀ ਡਰ ਲੱਗਦਾ ਹੋ ਜੇ, ਮਤਲਬ ਇੱਕ ਜੇ ਮੌਜੂਦਾ ਤਿੰਨ ਸਰਪੰਚ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਜੇ ਇਹਨਾਂ ਨਾਲ ਇਹ ਹੋ ਗਈ, ਜਿਹੜਾ ਆਮ ਬੰਦਾ ਹੁੰਦਾ ਫਿਰ ਸ਼ਿਕਾਇਤ ਕਰਨ ਤੋਂ ਵੀ ਡਰ ਲੱਗੂਗਾ ਵੀ ਮੈਂ
ਹਾਂਜੀ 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 ਅਸੀਂ ਗੁਰਦੁਆਰਾ ਕਮੇਟੀ ਇਹਨਾਂ ਦੇ ਨਾਲ ਹੈ। ਲੋਕ ਨੌਜਵਾਨਾਂ ਨੇ ਪਹਿਲਾਂ ਹੀ ਉਪਰਾਲਾ ਕਰਿਆ, ਨਸ਼ਾ ਰੋਕਿਆ, ਇੱਥੇ ਮੁੰਡਿਆਂ ਨੂੰ ਫੜਿਆ, ਬਹੁਤ ਘਰਾਂ ਦੇ ਘਰ ਉੱਜੜ ਗਏ ਜੀ ਇੱਥੇ।
ਹਾਂ ਹਾਂ ਹੂੰ
ਤੇ ਪਰ ਜਦੋਂ ਇਹਨਾਂ ਦੀ ਸੁਣਵਾਈ ਨਹੀਂ, ਇਹ ਸੇਫ ਨਹੀਂ ਵਿਚਾਰੇ।
ਹਾਂ
ਜਦੋਂ ਚੋਰਾਂ ਦੇ ਰਾਤ ਨੂੰ ਮਗਰ ਲੱਗੇ ਆ, ਇਹ ਗੱਡੀ ਲਾਈ ਹੈ, ਜਾਣ ਖੇਡ ਕੇ ਲੱਗੇ ਜੀ ਇਹ।
ਹਾਂ ਹੂੰ
ਜੇ ਇਹਨਾਂ ਦੇ ਕੋਈ ਮਾਰ ਜਾਂਦੇ ਫਾਇਰ ਜਾਂ ਕੁਛ ਕਰ ਜਾਂਦੇ, ਕੌਣ ਕਿਸੇ ਦੇ ਮਗਰ ਲੱਗਦਾ?
ਹੂੰ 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 ਹੂੰ
ਪਰ ਐਸਐਸਪੀ ਨੂੰ ਬਦਲਿਆ ਜਾਵੇ, ਮੁਅੱਤਲ ਕਰਿਆ ਜਾਵੇ ਜੋ ਸੁਣਵਾਈ ਨਹੀਂ ਕਰੇ ਸਰਪੰਚ ਦੀ, ਇਹਨਾਂ ਦੀ, ਆਮ ਆਦਮੀ ਪਾਰਟੀ ਦੇ ਬੰਦਿਆਂ ਦੀ।
ਹੂੰ ਹੂੰ
ਦੂਜੇ ਬੰਦਿਆਂ ਦਾ ਫਿਰ ਕੀ ਸੁਣਵਾਈ ਕਰੀ ਆਮ ਚੋਰੀਆਂ ਸ਼ਰੇਆਮ ਹੋਈ।
ਹੂੰ ਹੈ ਚੋਰਾਂ ਨੂੰ ਕੋਈ ਡਰ ਡੁੱਕਰ ਹੈ ਨਹੀਂ ਜੀ?
ਕੋਈ ਨਹੀਂ ਬਈ ਡਰ।
ਵਜ੍ਹਾ ਹਾਂ ਵਜ੍ਹਾ ਕੀ ਮੰਨਦੇ ਹੋ, ਕਿਉਂ ਡਰ ਹੈ ਨਹੀਂ?
ਦੇਖੋ ਜੀ, ਡਰ ਤਾਂ ਇਹ ਆ ਵੀ ਹੁਣ ਜ਼ਿਲ੍ਹੇ ਦਾ ਮੁਖੀ ਸੀ, ਚਲੋ ਅਸੀਂ ਸਾਰੇ ਗਏ ਆ, ਤੁਹਾਨੂੰ ਸਾਰੀ ਗੱਲ ਠੀਕ। ਗੱਲ ਇਹ ਵੀ ਸਾਨੂੰ ਤਾਂ ਇਹ ਹੈਰਾਨਗੀ ਹੈ ਵੀ ਇੰਨੇ ਅਸੀਂ ਦੋ ਬਲਾਕ ਪ੍ਰਧਾਨ ਸੀਗੇ, ਦੋਨੇ ਸੀਗੇ, ਤਿੰਨ ਸਰਪੰਚ ਸੀ, ਹੋਰ ਸਾਡੇ ਨਾਲ ਚਾਲੀ ਪੰਜਾਹ ਸਾਰੀ ਕਮੇਟੀ।
ਹੂੰ
ਅਸੀਂ ਆਖਿਆ ਚਲੋ ਜਾ ਕੇ ਧਿਆਨ 'ਚ ਲਿਆਉਣਾ ਵੀ ਸਾਡੀ ਸੁਣਵਾਈ, ਕਿਉਂਕਿ ਸਾਨੂੰ ਲੋਕ ਆਮ ਕਹਿੰਦੇ ਸੀਗੇ ਵੀ ਯਾਰ ਆਹ ਕੰਮ ਪਿੰਡ 'ਚ ਹੋਈ ਜਾਂਦਾ, ਤੇ ਸਾਨੂੰ ਇਹ ਇਹ ਸਾਨੂੰ ਲੱਗਦਾ ਵੀ ਐਸਐਸਪੀ ਸਾਹਿਬ ਇਹਨਾਂ ਨਾਲ
ਹੂੰ ਹੂੰ।
ਤੇ ਸਪੈਸ਼ਲੀ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਨੂੰ ਅਪੀਲ ਕਰਦੇ ਹਾਂ ਵੀ ਸਾਡੇ ਪੂਰੇ।